Hare Hare, Hare Rama, Hare Rama, Rama Rama, Hare Hare.
Ludhiana live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ Ludhiana ਦੇ ਸਿੰਗਾਰ ਰੋਡ ਦੇ ਉੱਤੇ, ਜਿੱਥੇ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਨੇ। ਅੱਜ ਸਿੰਗਾਰ ਰੋਡ ਦੇ ਉੱਤੇ ਅੱਜ ਨੌਂ ਤਰੀਕ ਹੈ, ਸੋ ਨੌਂ ਤਰੀਕ ਰਵੀਵਾਰ ਸ਼੍ਰੀ ਸ਼੍ਰੀ ਗੌਰ ਨਿਤਾਈ ਸ਼ੋਭਾ ਯਾਤਰਾ ਜਿਹੜੀ ਹੈ, ਰਥ ਯਾਤਰਾ ਬਹੁਤ ਹੀ ਭਵਯ ਤਰੀਕੇ ਨਾਲ ਉਹ ਰਥ ਯਾਤਰਾ ਜਿਹੜੀ ਹੈ ਆਰੰਭ ਹੋ ਚੁੱਕੀ ਹੈ। ਦੱਸ ਦਈਏ ਬਾਰਾਂ ਵਜੇ ਦਾ ਜਿਹੜਾ ਸਮਾਂ ਆ ਉਹ ਦੱਸਿਆ ਗਿਆ ਸੀਗਾ। ਪ੍ਰਾਚੀਨ ਗਊਸ਼ਾਲਾ ਪ੍ਰਾਚੀਨ ਗਊਸ਼ਾਲੇ ਦੇ ਵਿੱਚੋਂ, ਡਿਵੀਜ਼ਨ ਨੰਬਰ ਤਿੰਨ ਦੇ ਪ੍ਰਾਚੀਨ ਗਊਸ਼ਾਲੇ ਦੇ ਵਿੱਚੋਂ ਜਿਹੜਾ ਰਥ ਯਾਤਰਾ ਵਾ ਇਹ ਸ਼ੁਰੂ ਕੀਤੀ ਗਈ ਸੀਗੀ। ਤਾਂ ਉਸ ਤੋਂ ਬਾਅਦ ਰਥ ਯਾਤਰਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਹੁਣ ਸਿੰਗਾਰ ਰੋਡ ਦੇ ਉੱਤੇ ਬਿਲਕੁਲ ਬਖੂਬੀ ਜਿਹੜੀ ਹੈ ਪਹੁੰਚ ਚੁੱਕੀ ਹੈ। ਸੋ ਤਸਵੀਰਾਂ ਇਸ ਟਾਈਮ ਦੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਬਹੁਤ ਹੀ ਖੂਬਸੂਰਤ ਜਿਹੜਾ ਇਹ ਜਿਹੜਾ ਮੰਜ਼ਰ ਹੈ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ, ਕਿਉਂਕਿ ਭਗਵਾਨ ਸ਼੍ਰੀ ਸ਼੍ਰੀ ਗੌਰ ਨਿਤਾਈ ਰਥ ਸ਼ੋਭਾ ਯਾਤਰਾ ਜਿਹੜੀ ਆ, ਭਵਯ ਰਥ ਯਾਤਰਾ ਜਿਹੜਾ ਅੱਜ ਦਾ ਜਿਹੜਾ ਸਮਾਂ ਆ ਉਹ ਦੱਸਿਆ ਗਿਆ ਸੀਗਾ, ਕਿਉਂਕਿ ਲਗਾਤਾਰ ਦੋ ਮਹੀਨਿਆਂ ਤੋਂ ਜਿਹੜੀ ਹੈ ਉਹ ਤਿਆਰੀ ਚੱਲ ਰਹੀ ਸੀਗੀ। ਸੋ Ludhiana ਦੇ ਵਿੱਚ ਦੀ ਅਗਰ ਗੱਲ ਕਰੀਏ ਤਾਂ Ludhiana ਦੇ ਤੀਜੀ ਵਾਰ ਜਿਹੜਾ ਇਹ ਵਿਸ਼ਾਲ ਰਥ ਯਾਤਰਾ ਜਿਹੜੀ ਆ ਹੁਣ ਕੱਢੀ ਜਾ ਰਹੀ ਹੈ। ਸੋ ਬਿਲਕੁਲ ਫਰੰਟ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ। ਫਰੰਟ ਦੇ ਜਿੱਥੇ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਬਿਲਕੁਲ ਸ਼ੁਰੂਆਤ ਹੈ। ਇਸ ਟਾਈਮ ਅਸੀਂ ਬਿਲਕੁਲ ਮੇਨ ਤੇ ਖੜੇ ਹਾਂ, ਜਿੱਥੇ ਤੁਹਾਨੂੰ ਰਥ ਵੀ ਦਿਖਾਵਾਂਗੇ ਕਿ ਭਵਯ ਰਥ ਯਾਤਰਾ ਜਿਹੜੀ ਹੈ ਉਹ ਕਿਸ ਤਰੀਕੇ ਭਗਵਾਨ ਜੀ ਦੀ ਜਿਹੜੀ ਹੈ ਸਜਾਈ ਗਈ ਹੈ। ਪਰ ਉਸ ਤੋਂ ਪਹਿਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ ਕਿ ਦੇਖ ਸਕਦੇ ਹੋ ਕਿ ਕਿਸ ਤਰੀਕੇ ਸਮਾਨ ਦੇ ਵਿੱਚ ਗੇਟ ਦੇ ਉੱਤੇ ਸ਼ੁਰੂਆਤ ਜਿਹੜੀ ਹੈ ਉਹ ਜਿਹੜੇ ਹਾਥੀ ਨੇ ਉਹ ਕਿਸ ਤਰੀਕੇ ਲੱਗੇ ਹੋਏ ਨੇ। ਹਾਥੀਆਂ ਤੋਂ ਬਾਅਦ ਉਹ ਜਿਹੜੀ ਹੈ ਸ਼ੁਰੂਆਤ ਹੈ ਉਹ ਕੀਤੀ ਜਾ ਰਹੀ ਹੈ। ਪਹਿਲਾਂ ਹਾਥੀ ਹੈਗੇ ਨੇ, ਤਾਂ ਉਸ ਤੋਂ ਬਾਅਦ ਬੈਂਡ ਬਾਜੇ, ਤਾਂ ਉਸ ਤੋਂ ਬਾਅਦ ਕਈ ਜਿਹੜੀ ਹੈ ਮੈਂ ਉਹ ਝਾਕੀਆਂ ਵੀ ਅੱਗੇ ਦੇਖਣ ਨੂੰ ਮਿਲਣਗੀਆਂ। ਤਸਵੀਰਾਂ ਤੁਹਾਡੇ ਨਾਲ ਅੱਗੇ ਦਿਖਾ ਰਹੇ ਹਾਂ। ਇਸ ਟਾਈਮ ਲਗਾਤਾਰ ਇਸ ਟਾਈਮ ਬਿਲਕੁਲ ਬਿਲਕੁਲ ਜਗ੍ਹਾ ਦੇ ਉੱਤੇ ਖੜੇ ਆ, ਜਿੱਥੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਕਾਫੀ ਹਜੂਮ ਜਿਹੜਾ ਦੇਖਣ ਨੂੰ ਮਿਲਿਆ, ਲੋਕ ਕਾਫੀ ਉਤਸ਼ਾਹਿਤ ਨੇ, ਕਿਉਂਕਿ ਅੱਜ ਜਿਹੜਾ ਅੱਜ ਦਾ ਇੱਕ ਤਿਉਹਾਰ ਹੈ ਜਿਹੜਾ Ludhiana ਸ਼ਹਿਰ ਦੇ ਵਿੱਚ ਹੀ ਬਹੁਤ ਹੀ ਧੂਮਧਾਮ ਨਾਲ ਜਿਹੜਾ ਹੈ ਮਨਾਇਆ ਜਾ ਰਿਹਾ ਪਿਆ। ਲਗਾਤਾਰ ਅਗਰ ਗੱਲ ਕਰੀਏ ਤਾਂ ਇਹ Ludhiana ਦੇ ਵਿੱਚ ਤੀਜੀ ਵਾਰੀ ਬਹੁਤ ਹੀ ਵਿਸ਼ਾਲ ਰਥ ਯਾਤਰਾ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ। ਸੋ ਲਗਾਤਾਰ ਬੈਂਡ ਬਾਜੇ ਦੇ ਨਾਲ ਨਾਲ ਕਈ ਝਾਕੀਆਂ ਵੀ ਜਿਹੜੀਆਂ ਨੇ ਇਸ ਰਥ ਯਾਤਰਾ ਦੇ ਦੌਰਾਨ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ, ਕਿਉਂਕਿ ਲਗਾਤਾਰ ਜਿਹੜੀ ਹੈ ਉਹ ਤਿਆਰੀ ਜਿਹੜੀ ਹੈ ਕੀਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਤਿਆਰੀ ਤੋਂ ਬਾਅਦ ਲਗਾਤਾਰ ਇੱਕ ਦਿਨ ਜਿਹੜਾ ਹੈ ਉਹ ਰੱਖਿਆ ਗਿਆ ਹੈ। ਸੋ ਇੱਕ ਦਿਨ ਦੇ ਦੌਰਾਨ ਬਹੁਤ ਹੀ ਖੂਬਸੂਰਤ ਜਿਹੜਾ ਹੈ ਭਵਯ ਰਥ ਯਾਤਰਾ ਜਿਹੜੀ ਅੱਜ ਭਗਵਾਨ ਜੀ ਦੀ ਕੱਢੀ ਜਾ ਰਹੀ ਹੈ, ਜਿਹੜੀ ਪ੍ਰਾਚੀਨ ਗਊਸ਼ਾਲੇ ਤੋਂ ਸ਼ੁਰੂਆਤ ਕੀਤੀ ਗਈ ਸੀਗੀ। ਸੋ ਇਸ ਟਾਈਮ ਇਹ ਸਿੰਗਾਰ ਰੋਡ ਦੇ ਉੱਤੇ ਪਹੁੰਚ ਚੁੱਕੀ ਹੈ। ਉਸ ਤੋਂ ਬਾਅਦ ਅੱਗੇ ਵੀ ਜਿਹੜੀ ਹੈ ਲਗਾਤਾਰ ਜਾਂਦੀ ਰਹੂਗੀ। ਸਮਰਾਲਾ ਚੌਕ ਟੱਪ ਕੇ ਬੱਤੀ ਸੈਂਟਰ ਦੇ ਵਿੱਚ ਜਿਹੜਾ ਜਾ ਕੇ ਉੱਥੇ ਵਿਸ਼ਰਾਮ ਦਾ ਜਿਹੜਾ ਹੈ ਉਹ ਸਮਾਂ ਜਿਹੜਾ ਦਿੱਤਾ ਗਿਆ ਹੈ। ਸੋ ਹੋਰ ਲੋਕ ਜਿਹੜੇ ਮੌਕੇ ਤੇ ਖੜੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ, ਕਿਉਂਕਿ ਲਗਾਤਾਰ ਸਟੇਜ ਵੀ ਜਿਹੜੇ ਸਜੇ ਨੇ, ਪ੍ਰਸ਼ਾਦ ਵੰਡਣ ਵਿੱਚ ਜਿਹੜੇ ਭਗਤਾਂ ਦਾ ਜਿਹੜਾ ਹਜੂਮ ਆ ਉਹ ਵੀ ਲੱਗਾ ਹੋਇਆ। ਸੋ ਲਗਾਤਾਰ ਪ੍ਰਸਾਦ ਵੀ ਜਿਹੜੇ ਆ ਵੰਡੇ ਜਾ ਰਹੇ ਨੇ। ਤਾਂ ਦੂਜੇ ਪਾਸੇ ਲਗਾਤਾਰ ਕਾਫੀ ਵੱਡਾ ਜਿਹੜਾ ਮੇਲਾ ਆ ਉਹ ਵੀ ਦੇਖਣ ਨੂੰ ਮਿਲ ਰਿਹਾ, ਕਿਉਂਕਿ ਬਹੁਤ ਹੀ ਸੁਨਹਿਰਾ ਅੱਜ ਦਾ ਜਿਹੜਾ ਦਿਨ ਹੈ, ਇੱਕ ਤਿਉਹਾਰ ਹੈ, ਕਿਉਂਕਿ ਬਹੁਤ ਹੀ ਭਵਯ ਤਰੀਕੇ ਨਾਲ ਇਹ ਰਥ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ। ਹਾਲਾਂਕਿ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਤੋਂ ਕੀਤੀਆਂ ਜਾਂਦੀਆਂ ਨੇ, ਤਾਂ ਉਸ ਤੋਂ ਬਾਅਦ ਜਦੋਂ ਉਹ ਦਿਨ ਆਉਂਦਾ ਹੈ, ਉਹ ਸਮਾਂ ਆਉਂਦਾ ਤੇ ਬਹੁਤ ਹੀ ਖੂਬਸੂਰਤ ਉਹ ਮੰਜ਼ਰ ਹੁੰਦਾ ਹੈ। ਸੋ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਕਿਸ ਤਰੀਕੇ ਜਿਹੜਾ ਹੈ ਉਹ ਲੋਕਾਂ ਦੇ ਵਿੱਚ ਜਿਹੜੀ ਹੈ ਖੁਸ਼ੀ ਉਹ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਲਗਾਤਾਰ ਇੱਕ ਪੂਰਾ ਮੇਲਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਬਹੁਤ ਹੀ ਵਧੀਆ ਉਪਰਾਲਾ ਜਿਹੜਾ ਹੈ ਕੀਤਾ ਗਿਆ। ਸੋ ਭਗਵਾਨ ਸ਼੍ਰੀ ਸ਼੍ਰੀ ਗੌਰ ਨਿਤਾਈ ਸ਼ੋਭਾ ਯਾਤਰਾ ਜਿਹੜੀ ਹੈ ਉਹ ਸ਼ੋਭਾ ਯਾਤਰਾ ਲਗਾਤਾਰ ਅਗਰ ਤੁਹਾਨੂੰ ਰਥ ਦੀਆਂ ਵੀ ਤਸਵੀਰਾਂ ਦਿਖਾਵਾਂਗੇ, ਭਗਵਾਨ ਜੀ ਦੇ ਦਰਸ਼ਨ ਵੀ ਕਰਾਵਾਂਗੇ, ਪਰ ਉਸ ਤੋਂ ਪਹਿਲੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਕਿਸ ਤਰੀਕੇ ਖੁਸ਼ ਨੇ, ਲੋਕ ਕਿਸ ਤਰੀਕੇ ਭਗਵਾਨ ਜੀ ਦਾ ਨਾਮ ਲਗਾਤਾਰ ਲੈ ਲੈ ਕੇ ਕਿਸ ਤਰੀਕੇ ਨੱਚ ਰਹੇ ਨੇ, ਕਿਉਂਕਿ ਕਹਿੰਦੇ ਨੇ ਕਿ ਭਗਤਾਂ ਦਾ ਕੋਈ ਜਿਹੜਾ ਉਹ ਹੁੰਦਾ ਨਹੀਂ ਹੈਗਾ, ਕਿਉਂਕਿ ਭਗਤ ਜਿਹੜੇ ਨੇ ਉਹ ਭਗਵਾਨ ਦੇ ਨਾਮ ਦੇ ਵਿੱਚ ਹੀ ਜਿਹੜਾ ਉਹ ਲੀਨ ਹੋ ਜਾਂਦੇ ਨੇ। ਸੋ ਦੇਖ ਸਕਦੇ ਹੋ ਬਹੁਤ ਹੀ ਖੂਬਸੂਰਤ ਜਿਹੜਾ ਉਹ ਦਿਨ ਹੈ ਉਹ ਅੱਜ ਨਜ਼ਰ ਆ ਰਿਹਾ ਹੈ। ਸੋ ਦੇਖ ਸਕਦੇ ਹੋ ਕਿ ਲਗਾਤਾਰ ਟਰਾਲੇ ਦੇ ਉੱਤੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟਰਾਲੇ ਦੇ ਉੱਤੇ ਕਿਸ ਤਰੀਕੇ ਭਗਵਾਨ ਹਰੇ ਹਰੇ ਰਾਮ ਹਰੇ ਹਰੇ ਕ੍ਰਿਸ਼ਨਾ ਦਾ ਜਿਹੜਾ ਉਹ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਉਹ ਕੀਤਾ ਗਿਆ। ਸੋ ਬਹੁਤ ਹੀ ਖੂਬਸੂਰਤ ਜਿਹੜਾ ਉਹ ਮੰਜ਼ਰ ਹੈ, ਕਿਉਂਕਿ ਅੱਜ Ludhiana ਦੀ ਗੱਲ ਕਰ ਰਹੇ ਹਾਂ ਤਾਂ Ludhiana ਦੇ ਵਿੱਚ ਬਹੁਤ ਹੀ ਵਧੀਆ ਜਿਹੜਾ ਹੈ ਉਹ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ, ਕਿਉਂਕਿ ਭਗਵਾਨ ਸ਼੍ਰੀ ਸ਼੍ਰੀ ਗੌਰ ਨਿਤਾਈ ਸ਼ੋਭਾ ਯਾਤਰਾ ਜਿਹੜੀ ਆ ਉਹ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਅੱਜ ਕੱਢੀ ਜਾ ਰਹੀ ਹੈ। ਸੋ ਨੌ ਤਰੀਕ ਦਾ ਜਿਹੜਾ ਅੱਜ ਦਾ ਡੇਟ ਜਿਹੜਾ ਦਿੱਤਾ ਗਿਆ ਸੀਗਾ। ਸੋ ਦੇਖ ਸਕਦੇ ਹੋ ਕਿ ਬਾਹਰੋਂ ਵਿਦੇਸ਼ ਤੋਂ ਵੀ ਜਿਹੜੇ ਉਹ ਭਗਤ ਜਿਹੜੇ ਆਏ ਨੇ, ਸੋ ਉਹਨਾਂ ਵੱਲੋਂ ਭਗਵਾਨ ਜੀ ਦਾ ਜਿਹੜਾ ਨਾਮ ਹੈ ਉਹ ਲਗਾਤਾਰ ਲਿੱਤਾ ਜਾ ਰਿਹਾ ਵਾ, ਹਰੇ ਰਾਮ ਹਰੇ ਰਾਮਾ ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨਾ। ਸੋ ਉਹੀ ਜਿਹੜਾ ਉਹਨਾਂ ਵੱਲੋਂ ਕਿਹਾ ਗਿਆ।
ਹਰੇ ਰਾਮ ਹਰੇ ਹਰੇ, ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਕ੍ਰਿਸ਼ਨਾ ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ, ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ, ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹ ਜਿਹੜਾ ਬਿਲਕੁਲ ਕਿਸ ਤਰੀਕੇ ਟਰਾਲੇ ਦੇ ਉੱਤੇ ਸਜਾਵਟੀ ਜਿਹੜੀ ਕੀਤੀ ਗਈ ਹੈ। ਸੋ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਉਹ ਲਗਾਤਾਰ ਕੀਤਾ ਜਾ ਰਿਹਾ ਹੈ। ਸੋ ਜਿਹੜੇ ਬਾਹਰੋਂ ਭਗਤ ਆਏ ਨੇ ਉਹਨਾਂ ਵਿੱਚੋਂ ਵੀ ਇੱਕੋ ਹੀ ਜਿਹੜਾ ਭਗਵਾਨ ਜੀ ਦਾ ਨਾਮ ਹੈ, ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨਾ ਹਰੇ ਰਾਮ ਹਰੇ ਰਾਮਾ। ਸੋ ਇਹੀ ਜਿਹੜਾ ਭਗਵਾਨ ਜੀ ਦਾ ਨਾਮ ਹੈ ਲਗਾਤਾਰ ਲਿੱਤਾ ਜਾ ਰਿਹਾ ਹੈ। ਤਾਂ ਦੂਜੇ ਪਾਸੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਵੀ ਬਹੁਤ ਹੀ ਖੂਬਸੂਰਤ ਜਿਹੜਾ ਹੈ ਉਹ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ। ਤਾਂ ਉਹਨਾਂ ਦੇ ਸਨਮਾਨ ਚਿੰਨ੍ਹ ਦੇ ਵਿੱਚ ਵੀ ਅਗਰ ਤਸਵੀਰਾਂ ਦਿਖਾ ਦਈਏ ਤਾਂ ਉਹਨਾਂ ਦੇ ਸਨਮਾਨ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਸਟੇਜ ਜਿਹੜੇ ਆ ਬਹੁਤ ਹੀ ਵਧੀਆ ਜਿਹੜੇ ਉਹ ਸਜੇ ਹੋਏ ਨੇ। ਸੋ ਭਗਤਾਂ ਦਾ ਜਿਹੜਾ ਹਜੂਮ ਆ ਉਹ ਦੇਖਣ ਨੂੰ ਮਿਲ ਰਿਹਾ। ਸੋ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਉਹ ਕਿਤੇ ਨਾ ਕਿਤੇ ਕੀਤਾ ਜਾ ਰਿਹਾ। ਲਗਾਤਾਰ ਉਹਨਾਂ ਵੱਲੋਂ ਸਟੇਜ ਦੇ ਉੱਤੇ ਵੀ ਜਿਹੜੇ ਉਹਨਾਂ ਦੇ ਸਨਮਾਨ ਦੇ ਵਿੱਚ ਲੋਕ ਨੇ, ਜਿਨ੍ਹਾਂ ਨੇ ਜਿਹੜਾ ਪ੍ਰਸਾਦ ਵੰਡਣੇ ਨੇ, ਸੋ ਉਹਨਾਂ ਵੱਲੋਂ ਜਿਹੜੀ ਹੈ ਸਟੇਜ ਉਹ ਬਖੂਬੀ ਸਜਾਈ ਗਈ ਹੈ, ਕਿਉਂਕਿ ਲਗਾਤਾਰ ਇਸ ਮਾਰਕੀਟ ਦੀ ਗੱਲ ਕਰਦੀ ਹੈ ਤਾਂ ਇਸ ਮਾਰਕੀਟ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਇਹ ਉਪਰਾਲਾ ਜਿਹੜਾ ਕੀਤਾ ਗਿਆ ਹੈ। ਡਿਵੀਜ਼ਨ ਨੰਬਰ ਤਿੰਨ ਦੇ ਵਿੱਚੋਂ ਪ੍ਰਾਚੀਨ ਗੋਸ਼ਾਲੇ ਤੋਂ ਸ਼ੁਰੂਆਤ ਜਿਹੜੀ ਹੈ ਇਹ ਸ਼੍ਰੀ ਸ਼੍ਰੀ ਗੌਰ ਨਿਤਾਈ ਸ਼ੋਭਾ ਯਾਤਰਾ, ਇਹ ਬਹੁਤ ਹੀ ਖੂਬਸੂਰਤ ਸ਼ੋਭਾ ਯਾਤਰਾ ਜਿਹੜੀ ਹੈ ਉਹ ਅੱਜ Ludhiana ਦੇ ਵਿੱਚ ਬਹੁਤ ਹੀ ਵਿਸ਼ਾਲ ਭਗਵਾਨ ਜੀ ਦੀ ਸ਼ੋਭਾ ਯਾਤਰਾ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ। ਸੋ ਤਸਵੀਰਾਂ ਲਗਾਤਾਰ ਦੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਕਾਫੀ ਵਧੀਆ ਜਿਹੜੀ ਹੈ ਸਜਾਵਟੀ ਉਹ ਵੀ ਕੀਤੀ ਹੋਈ ਹੈ। ਸੋ ਕਾਫੀ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਾਫੀ ਭਗਤ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਦੇਖ ਸਕਦੇ ਹੋ ਤੁਸੀਂ ਕਿ ਇਸ ਟਾਈਮ ਅਸੀਂ ਉਸ ਰੱਸੇ ਦੇ ਵਿੱਚ ਉਸ ਰੱਸੇ ਦੇ ਕੋਲ ਪਹੁੰਚ ਚੁੱਕੇ ਨੇ, ਜਿਹੜੇ ਰੱਸੇ ਤੋਂ ਆਪਾਂ ਅਗਰ ਅੰਦਰ ਐਂਟਰੀ ਕਰਾਂਗੇ ਤੇ ਉਸ ਤੋਂ ਬਾਅਦ ਭਗਵਾਨ ਜੀ ਦੇ ਜਿਹੜੇ ਆ ਉਹ ਦਰਸ਼ਨ ਵੀ ਹੋਣਗੇ, ਕਿਉਂਕਿ ਜਿਹੜੀ ਭਗਵਾਨ ਜੀ ਦਾ ਜਿਹੜਾ ਰੱਥ ਹੈ ਉਹ ਇਸੇ ਰਸਤੇ ਤੋਂ ਆ ਰਿਹਾ ਵਾ। ਸੋ ਇਹ ਸ਼ੁਰੂਆਤ ਦੀਆਂ ਤਸਵੀਰਾਂ ਹੈਗੀਆਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਾਫੀ ਹਜੂਮ ਹੈ। ਸੋ ਹੋਰ ਜਿਹੜੇ ਲੋਕ ਨੇ ਉੱਥੇ ਵੀ ਗੱਲਬਾਤ ਕਰ ਲੈਂਦੇ ਆ ਕਿ ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਕਿੱਥੋਂ ਆ ਰਹੇ ਹੋ ਜੀ? ਕਹਾਂ ਸੇ ਆ ਰਹੇ ਹੋ?
हम ग्यासपुरे से।
क्या कहोगे अभी?
अभी डांस।
कैसे भगवान जी का नाम कैसे ले रहे हो?
हरे कृष्णा हरे कृष्णा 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 हरे हरे, हरे राम हरे राम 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 हरे हरे।
और बोलो, और एक बारी और।
हरे कृष्णा हरे कृष्णा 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 हरे हरे, हरे राम हरे राम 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 हरे हरे।
ਬਿਲਕੁਲ ਦੇਖ ਸਕਦੇ ਹੋ ਕਿ ਬੱਚਿਆਂ ਦੇ ਵਿੱਚ ਦਾ ਜਿਹੜਾ ਹਜੂਮ ਹੈ ਉਹ ਵੀ ਦੇਖਣ ਨੂੰ ਮਿਲ ਰਿਹਾ। ਕਾਫੀ ਖੁਸ਼ੀ ਜਿਹੜੀ ਹੈ ਉਹ ਮਿਲ ਰਹੀ ਹੈ, ਕਿਉਂਕਿ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਹੈ ਉਹ ਕੀਤਾ ਗਿਆ। ਸੋ ਬਾਈ ਜੀ ਹੁਣੇ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਕਹਿਣਾ ਚਾਹੋਗੇ? ਵਿਸ਼ਾਲ ਰਥ ਯਾਤਰਾ ਭਗਵਾਨ ਜੀ ਦੀ ਕੱਢੀ ਜਾ ਰਹੀ ਹੈ ਤੇ ਕਾਫੀ ਹਜੂਮ ਜਿਹੜਾ ਦੇਖ
ਹਾਂਜੀ, ਮੈਂ ਇਸ ਰਥ ਯਾਤਰਾ ਨਾਲ ਪਿਛਲੇ ਤਿੰਨ ਸਾਲ ਤੋਂ ਜੁੜਿਆ ਹੋਇਆ ਔਰ ਸਾਰਿਆਂ ਨੂੰ ਇਹ ਬੋਲਣਾ ਚਾਹੂੰਗਾ ਵੀ ਅਗਰ ਹੋ ਸਕੇ ਤਾਂ ਜ਼ਰੂਰ ਰਥ ਯਾਤਰਾ ਤੇ ਆ ਕੇ ਗੌਰ ਨਿਤਾਈ ਪ੍ਰਭੂ ਦੇ ਦਰਸ਼ਨ ਕਰੋ, ਆਪਣੇ ਜੀਵਨ ਨੂੰ ਸਫਲ ਬਣਾਓ।
ਕੀ ਕਹਿਣਾ ਚਾਹੋਗੇ? ਤਿਲਕ ਲਾਇਆ ਹੋਇਆ ਹੈ ਬਿਲਕੁਲ। ਜਿਹੜੇ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਜਿਹੜਾ ਪਹਿਰਾਵਾ ਜਿਹਨੂੰ ਆਪਾਂ ਕਹਿ ਸਕਦੇ, ਸਾਡੀ ਸੰਸਕ੍ਰਿਤੀ ਜਿਹੜੀ ਹੈ ਉਹ ਦੇਖ ਸਕਦੇ ਹੋ। ਕੀ ਕਹਿਣਾ ਚਾਹੋਗੇ, ਨੌਜਵਾਨ ਯੂਥ ਨੂੰ ਕੀ ਮੈਸੇਜ ਹੈ?
ਜਿਹੜੇ ਯੂਥ ਨੇ ਉਹਨਾਂ ਨੂੰ ਮੈਂ ਜਾਗਰੂਕ ਕਰਨਾ ਚਾਹੁੰਦਾ ਕਿ ਜਿੰਨੇ ਵੀ ਇਹ ਸਾਰੇ ਨਾਲ ਜੁੜੇ ਔਰ ਸਾਡੇ ਨਾਲ ਆ ਕੇ ਇਸ ਸ੍ਰੀ ਕੀਰਤਨ ਵਿੱਚ ਸ਼ਾਮਿਲ ਹੋਵੇ ਔਰ ਸਾਡੇ ਨਾਲ ਇਸ ਯਾਤਰਾ ਨੂੰ ਸਫਲ ਬਣਾਏ।
ਇੱਕ ਵਾਰੀ ਭਗਵਾਨ ਜੀ ਦਾ ਨਾਮ ਲਓ, ਕਿੱਦਾਂ ਲੈ ਰਹੇ? ਹਰੇ ਕ੍ਰਿਸ਼ਨਾ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ। ਦੇਖ ਸਕਦੇ ਹੋ ਕਿ ਕਾਫੀ ਅੱਜ ਦਾ ਜਿਹੜਾ ਮੰਜ਼ਰ ਹੈ ਕਾਫੀ ਸੋਹਣਾ ਹੈ, ਕਿਉਂਕਿ ਭਗਵਾਨ ਜੀ ਖੁਦ ਜਿਹੜਾ Ludhiana ਸ਼ਹਿਰ ਦੇ ਵਿੱਚ ਉਹ ਦੇਖ ਸਕਦੇ ਹੋ ਕਿ ਆਏ ਨੇ। ਸੋ ਉਸ ਤੋਂ ਬਾਅਦ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ ਹੈ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਉਂਦੇ ਰਵਾਂਗੇ ਇਸ ਟਾਈਮ ਦੀਆਂ, ਕਿਉਂਕਿ ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਕਾਫੀ ਹਜੂਮ ਹੈ। ਸੋ ਅ, ਬਹੁਤ ਹੀ ਵਧੀਆ ਉਪਰਾਲਾ ਜਿਹੜਾ ਹੈ ਉਹ ਕੀਤਾ ਗਿਆ ਹੈ। ਲਗਾਤਾਰ ਪਿੱਛੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ, ਤਾਂ ਦੇਖ ਸਕਦੇ ਹੋ ਕਿ ਬਹੁਤ ਹੀ ਅ, ਖੂਬਸੂਰਤ ਜਿਹੜਾ ਹੈ ਉਹ ਇਸ ਟਾਈਮ ਦਾ ਜਿਹੜਾ Ludhiana ਸ਼ਹਿਰ ਦਾ ਸਿੰਗਾਰ ਰੋਡ ਦੇ ਉੱਤੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਲਗਾਤਾਰ। ਸੋ ਭਗਤਾਂ ਦੀ ਅਗਰ ਗੱਲ ਕਰੀਏ ਤਾਂ ਬਹੁਤ ਹੀ ਵਧੀਆ ਉਹਨਾਂ ਵੱਲੋਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਅ, ਲਗਾਤਾਰ ਉਹਨਾਂ ਵੱਲੋਂ ਜਿਹੜੀ ਆਪਣੀ ਸ਼ਰਧਾ ਆ ਉਹ ਪ੍ਰਗਟ ਕੀਤੀ ਜਾ ਰਹੀ ਹੈ, ਕਿਉਂਕਿ ਹਰੇਕ ਦੀ ਜਿਹੜੀ ਹੈ ਆਪਣੀ ਆਪਣੀ ਸ਼ਰਧਾ ਜਿਹੜੀ ਹੈ ਉਹ ਹੁੰਦੀ ਹੈ। ਸੋ ਭਗਵਾਨ ਜੀ ਦਾ ਲਗਾਤਾਰ ਨਾਮ ਜਿਹੜਾ ਹੈ ਲਿੱਤਾ ਜਾ ਰਿਹਾ ਹੈ। ਸੋ ਕਿਤੇ ਨਾ ਕਿਤੇ ਅ, ਬਹੁਤ ਹੀ ਸੁਨਹਿਰਾ ਜਿਹੜਾ ਇਹ ਅ, ਅੱਜ ਦਾ ਬਹੁਤ ਹੀ ਵਧੀਆ ਦਿਨ ਹੈ, ਕਿਉਂਕਿ ਅੱਜ ਦਾ ਦਿਨ ਜਿਹੜਾ ਹੈ, ਅ, ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਹੈ ਉਹ ਅ, ਤਿਆਰੀ ਜਿਹੜੀ ਹੈ ਕੀਤੀ ਗਈ ਸੀਗੀ। ਉਹ ਤਿਆਰੀਆਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਕਿ ਤਿਆਰੀਆਂ ਜਿਹੜੀਆਂ ਉਹ ਲਗਾਤਾਰ ਕੀਤੀਆਂ ਗਈਆਂ ਸੀਗੀਆਂ। ਸੋ ਤਿਆਰੀਆਂ ਦੇ ਦੌਰਾਨ ਅੱਜ ਦਾ ਅਗਰ ਦਿਨ ਦੀ ਗੱਲ ਦੱਸੀਏ ਤਾਂ ਅੱਜ ਰਵੀਵਾਰ ਨੂੰ ਨੌਂ ਤਰੀਕ ਨੂੰ ਬਹੁਤ ਹੀ ਵਧੀਆ ਅ, ਖੂਬਸੂਰਤ ਜਿਹੜਾ ਆ ਉਹ ਦਿਨ ਅੱਜ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਵਾ। ਭਗਵਾਨ ਸ਼੍ਰੀ ਸ਼੍ਰੀ ਗੌਰ ਨਿਤਾਈ ਸ਼ੋਭਾ ਯਾਤਰਾ ਅ, ਜਿਹੜੀ ਹੈ ਅੱਜ ਲਗਾਤਾਰ ਤਿਆਰੀਆਂ ਕਰਨ ਤੋਂ ਬਾਅਦ ਅੱਜ ਉਹ ਯਾਤਰਾ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਸੋ ਲਗਾਤਾਰ ਭਗਤ ਜਿਹੜੇ ਨੇ ਉਹ ਲੱਗੇ ਹੋਏ ਨੇ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ, ਕਿਉਂਕਿ ਅ, ਜਿਹੜੀ ਹੈ ਲੁਧਿਆਣੇ ਦੀ ਗੱਲ ਕਰ ਰਹੇ ਹਾਂ ਤਾਂ ਲੁਧਿਆਣੇ ਤੇ ਇੱਕ ਵਾਰੀ ਤੁਹਾਨੂੰ ਫੇਰ ਦੱਸ ਦਿੰਦੇ ਹਾਂ ਕਿ ਹਾਲੇ ਅ, ਜਿਹੜੀ ਹੈ ਅ, ਯਾਤਰਾ ਜਿਹੜੀ ਹੈ ਉਹ ਸਿੰਗਾਰ ਰੋਡ ਦੇ ਉੱਤੇ ਹੀ ਹੈਗੀ ਹੈ। ਤਾਂ ਸ਼ੁਰੂਆਤ ਤੋਂ ਤੁਹਾਡੇ ਨਾਲ ਤਸਵੀਰਾਂ ਦਿਖਾਈਆਂ। ਸੋ ਉਸ ਤੋਂ ਬਾਅਦ ਅ, ਲਗਾਤਾਰ ਅਗਰ ਸ਼ਰਧਾਲੂਆਂ ਦੀ ਗੱਲ ਕਰਦੀ ਹੈ ਤਾਂ ਉਹਨਾਂ ਵੱਲੋਂ ਲਗਾਤਾਰ ਅੱਗੇ ਜਿਹੜੀ ਹੈ ਝਾੜੂ ਦੀ ਵੀ ਸੇਵਾ ਕੀਤੀ ਜਾ ਰਹੀ ਹੈ। ਤਾਂ ਹਰ ਇੱਕ ਭਗਤ ਜਿਹੜਾ ਆਪਣੇ ਤਰੀਕੇ ਨਾਲ ਭਗਵਾਨ ਨੂੰ ਜਿਹੜੀ ਹੈ ਪ੍ਰਸੰਨ ਕਰਨ ਦਾ ਜਿਹੜਾ ਹੈ ਉਹਨਾਂ ਵੱਲੋਂ ਅ, ਜਿਹੜੀ ਹੈ ਕੋਸ਼ਿਸ਼ ਉਹ ਕੀਤੀ ਜਾ ਰਹੀ ਹੈ। ਸੋ ਹਰੇਕ ਭਗਤ ਵੱਲੋਂ ਇੱਕੋ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ, ਭਗਵਾਨ ਜੀ ਦਾ ਜਿਹੜਾ ਨਾਮ ਹੈ ਉਹ ਲਗਾਤਾਰ ਲਿੱਤਾ ਜਾ ਰਿਹਾ। ਸੋ ਜਿਹੜੇ ਲੋਕ ਘਰੇ ਬੈਠੇ ਨੇ ਆਪਣੇ, ਅ, ਜਿਹੜੇ ਲੋਕ ਇਸ ਜਗ੍ਹਾ ਦੇ ਉੱਤੇ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਸਾਡੇ ਚੈਨਲ ਦੇ ਵੱਲੋਂ ਜਿਹੜਾ ਇਹ ਅ, ਜਿਹੜਾ ਅੱਜ ਦੀ ਅ, ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਹੈ ਉਹ ਦੇਖਣ ਨੂੰ ਮਿਲੂਗੀ। ਸੋ ਭਗਵਾਨ ਜੀ ਦੇ ਦਰਸ਼ਨ ਕਰਨ ਨੂੰ ਵੀ ਮਿਲਣਗੇ। ਨਵੀਂ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।